ਤੇ ਮਗਰ ਵੀ ਇਹਦੇ ਵੱਛੀ ਆ। ਆਹ ਦੇਖੋ ਚਵਾਈ ਦੇਖੋ ਤੁਸੀਂ ਬਾਈ, ਜਾਨ ਚ ਬਹੁਤ ਆ ਵੱਛੀ ਹੈ ਨਾ।
ਕਹਿੰਦਾ ਸੱਤਰ ਬਹੱਤਰ ਹਜ਼ਾਰ ਆ, ਪੈਂਹਠ ਹਜ਼ਾਰ ਚੋਂ ਮਾਣ ਤਾਨ ਕਰ ਦਾਂਗੇ ਬਾਈ।
ਠੀਕ ਆ ਬਾਈ। ਪੈਂਹਠ ਹਜ਼ਾਰ ਦੇ ਵਿੱਚ ਤੁਹਾਨੂੰ ਦੋ ਵੱਛੀਆਂ ਮਿਲ ਜਾਣੀਆਂ ਸੱਜਣੋ, ਬਾਹਠ ਹਜ਼ਾਰ ਦੀ ਤੁਹਾਨੂੰ ਆਹ ਵੱਛੀ।
ਵੀਰ ਫੰਡਰ ਵੱਛੀ ਇਹੋ ਜੀ ਲੈਣੀ ਲੈਣ ਤੁਰ ਜਿਓ, ਪੈਂਤੀ ਹਜ਼ਾਰ ਦੀ ਫੰਡਰ ਵੱਛੀ ਆਊਗੀ।
ਹਾਂ ਬਿਲਕੁਲ।
ਇਹ ਪਿਓ ਬਾਹਠ ਦੀ ਹੋਈ, ਇਹ ਚੱਕੋ ਮੁੱਲ ਤਾਂ ਇਹਦਾ ਪੈਂਹਠ ਕਰਨਾ ਹੀ ਪਾ ਇੱਕ ਹੀ ਰੱਖ।
ਲਓ ਵੀ ਮਿੱਤਰੋ, ਬਾਹਠ ਕਬੂਤਰੀ ਦੇ ਬੱਚੇ ਵਰਗੀ ਹੈ ਬਾਈ ਹਨਾ।
ਇਹ ਵੀ ਬਾਹਠ ਦੀ ਹੋਈ,
ਲਓ ਵੀ ਮਿੱਤਰੋ, ਠੀਕ ਆ ਬਾਈ,
ਬਾਹਠ ਹਜ਼ਾਰ ਦੀ ਦੇਣੀ। ਗਾਂ ਭਾਅ ਚ ਮਿਲਣ ਦਾ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ, ਫੁੱਲ ਵੱਡੀ ਆ, ਜਿਹਨੂੰ ਫੁੱਲ ਕਹਿੰਦੇ ਉਹੀ ਵੱਡੀ ਆ।
ਠੀਕ ਆ ਬਾਈ, ਉਹੀ ਵੱਡੀ ਆ, ਬਾਕੀ ਜਾਨ ਦੇ ਬੱਚੇ ਲਿਆ।
ਪੈਸੇ ਨਹੀਂ ਬਾਈ ਬਾਹਲੇ ਮੰਗਣੇ, ਮੇਰੀਆਂ ਵਹਿੜਾਂ ਤਿੰਨ ਲੰਗਾਂ ਹੋਊਆਂ ਫਾਰਮ ਚੋਂ, ਮੈਂ ਵੀ ਉਸ ਭਾਅ ਹੀ ਲੰਗਾ ਹੋਊਗਾ।
ਕਿੰਨੇ ਦੀ ਇਹ? ਇਹ ਕਿੰਨੇ ਦੀ ਦੇਣੀ ਆਪਾਂ?
ਇਹਦਾ ਮੁੱਲ ਨਹੀਂ ਕਰਨਾ ਵੀਰੇ, ਬਹੱਤਰ ਹਜ਼ਾਰ ਦੀ ਵਹਿੜ ਅੱਜ ਦੇਣੀ ਆ।
ਬਹੱਤਰ। ਪਿਛਲੇ ਸੂਏ ਦੇ ਵਿੱਚ ਵੀ ਗੁਰਦਿੱਤ ਚੰਗਾ ਦੁੱਧ ਤੁਸੀਂ ਦੱਸਿਆ ਹਨਾ ਵੀ ਇਹਨੇ ਦਿੱਤਾ ਹਨਾ ਕਾਰੀਆਂ, ਬਹੁਤ ਜ਼ਿਆਦਾ ਟੌਪ ਦੀ ਬਰੀਡ ਵਾਲੀ ਆ।
ਹਾਂਜੀ,
ਬਾਕੀ ਥਣ ਦੇਖ ਲਓ, ਦਿਨ ਕੱਢਦੀ ਆ, ਜਿਹੜਾ ਬੰਦਾ ਲੈ ਗਿਆ ਜਿੰਨੇ।
ਵੀਡੀਓ ਦੇ ਵਿੱਚ ਕਹਿੰਦੇ ਠੋਕ ਕੇ ਬਈ ਆਪਣੀਆਂ ਲੰਗਾਂ ਹੋਊਆਂ, ਠੀਕ ਆ। ਭਾਰ ਦੀ ਗਾਰੰਟੀ ਦੇਵਾਂਗੇ ਕਿਸੇ ਗਾਂ ਦੀ, ਠੀਕ ਆ।
ਠੀਕ ਆ ਬਾਈ,
ਜੇ ਕਿਸੇ ਦੇ ਭਾਰ ਪੈਂਦਾ ਹੋਵੇ ਥਣਾਂ ਦੀ, ਜਿਹੜੀ ਗਾਂ ਅੱਗੇ ਆਨਲਾਈਨ ਮੰਗਾਉਂਦਾ ਉਹਦੀ ਗਾਰੰਟੀ ਆ।
ਠੀਕ ਆ ਬਾਈ, ਸੇਵਾ ਨਾ ਚੋਣਾ ਵਾ।
ਦੁੱਧ ਅਗਲੇ ਨੇ ਸੇਵਾ ਨਾਲ ਚੋਣਾ।
ਇਹ ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਕੋਠੇ ਚੜਿੱਕ ਵਾਲੇ ਗੁਰਦਿੱਤ ਦੇ ਫਾਰਮ ਤੋਂ। ਗਿਆਰਾਂ ਬਾਰਾਂ ਨਗ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਰੇਟ ਤੁਹਾਨੂੰ ਪਤਾ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ, ਸੂਏ ਸਵਾਏ ਜਾਨਵਰ ਵੀ ਆ ਤੇ ਕੁਝ ਕੁ ਜਾਨਵਰ ਜਿਹੜੇ ਸੂਣ ਵਾਲੇ ਆ। ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜਰੂਰ ਦੇਖ ਲਿਓ, ਰੇਟ ਵਗੈਰਾ ਸਾਰਾ ਕੁਝ ਆਪਾਂ ਪਤਾ ਕਰਕੇ ਦੱਸਾਂਗੇ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਪਰਖ ਤੁਸੀਂ ਖੁਦ ਕਰਨੀ ਹੈ। ਜਾਣਕਾਰੀ ਆਪਾਂ ਗੁਰਦਿੱਤ ਤੋਂ ਲੈਣੇ ਆ। ਗੁਰਦਿੱਤ, ਪਹਿਲਾਂ ਸਵਾਗਤ ਹੈ ਬਾਈ।
ਸਵਾਗਤ ਆ ਬਈ ਸਾਰੇ ਵੇਖਣ ਵਾਲੇ ਭੈਣਾਂ ਭਰਾਵਾਂ ਦਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਈ।
ਗੁਰਦਿੱਤ, ਕਿੰਨੇ ਆ ਟੋਟਲ ਨਗ?
ਨਗ ਬਈ ਗਿਆਰਾਂ ਸੀ, ਇੱਕ ਵਹਿੜ ਲੈ ਗਏ ਆ ਬੰਦੇ ਤੇ ਦਸ ਵਹਿੜਾਂ ਹੈਗੀਆਂ।
ਠੀਕ ਆ ਬਾਈ, ਦਸ ਵਹਿੜਾਂ ਰਹਿ ਗਈਆਂ ਹਨਾ। ਤੇ ਰੇਟ ਬਾਈ ਉਹੋ ਜਿਹੇ ਹੋਣਗੇ
ਰੇਟ ਬਈ ਜਾਇਜ਼ ਆ, ਪਰ ਅੱਜ ਇੱਕ ਖਾਸ ਉਹ ਗੱਲ ਇਹ ਆ ਵੀ ਵਿੱਚ ਦੋ ਗਾਂਆਂ ਯਾਨੀ ਤੀਹ ਤੀਹ ਬੱਤੀ ਬੱਤੀ ਕਿਲੋ ਦੁੱਧ ਵਾਲੀਆਂ।
ਚੰਗੇ ਰਿਕਾਰਡ ਵਾਲੀਆਂ ਹਨਾ।
ਹਾਂ, ਸ਼ੁਰੂ ਬਸ ਬਈ
ਤੇ ਸ਼ੁਰੂ ਦੱਸ ਕਿੱਥੋਂ ਕਰੀਏ? ਇਹਦੇ ਤੋਂ ਹੀ ਕਰ ਲੈ।
ਜਰਸੀ ਵਹਿੜ ਤੋਂ ਹੀ ਕਰ ਲੈਨੇ ਆ ਯਾਰ।
ਆ ਜਾ ਬਾਈ, ਦੇਖ ਰਾ ਬਾਈ ਜਾਣਕਾਰੀ ਇਹਦੀ, ਸੂਆ ਇਹਦਾ।
ਹਾਂਜੀ, ਜਾਣਕਾਰੀ ਵੀਰੇ ਰੀਨਲ ਦੂਜਾ ਸੂਆ ਵੱਛੀ ਸੂਈ ਆ ਭਰਾ, ਇਹਦੇ ਮਗਰ ਵੀ ਵੱਛੀ ਆ ਬਈ।
ਠੀਕ ਆ ਬਾਈ, ਮਗਰ ਵੀ ਵੱਛੀ ਆ ਤੇ ਥਣਾਂ ਥੁਣਾ ਦੀ ਬਹੁਤ ਜ਼ਿਆਦਾ ਸੋਹਣੀ ਆ।
ਹਾਂਜੀ, ਥਣਾ ਦਾ ਇੱਕ ਨੰਬਰ ਆਈ, ਗਾਰੰਟੀ ਹੋਊ ਜਮਾਂ,
ਹਾਂ, ਆਹ ਤੁਸੀਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਚੰਗਾ ਥਣ ਲੱਗਿਆ ਹੋਇਆ। ਇਹ ਇੱਥੋਂ ਚੈੱਕ ਕਰਕੇ ਦੇਖੋ, ਚਵਾਈ ਚੁਬੀ ਵੀ ਬਾਈ ਬਹੁਤ ਸੋਹਣੀ ਹੋਊ ਹਨਾ।
ਇੱਕ ਨੰਬਰ ਆ ਯਾਰ, ਕਹਿੰਦੀ ਕੁਛ ਨਹੀਂ ਜਮਾਂ ਹੀ ਲੈ।
ਹਾਂ ਲਓ ਵੀ ਮਿੱਤਰੋ, ਚੈੱਕ ਕਰੋ ਕਰਾ। ਤੇ ਮਗਰ ਵੀ ਇਹਦੇ ਵੱਛੀ ਆ। ਆਹ ਦੇਖੋ ਚਵਾਈ ਦੇਖੋ ਤੁਸੀਂ ਬਾਈ, ਜਾਨ ਚ ਬਹੁਤ ਆ ਵੱਛੀ ਹੈ ਨਾ।
ਹਾਂਜੀ,
ਇਹ ਇੱਥੋਂ ਚੈੱਕ ਕਰੋ ਅਗਲੇ ਦਿਨਾਂ ਦੀਆਂ ਬਹੁਤ ਜ਼ਿਆਦਾ ਚੰਗੀਆਂ ਜਾਣੀ ਦੀ।
ਠੰਡੀ ਸੀਲ ਤਾਂ ਗਾਰੰਟੀ ਆ ਜਮਾਂ,
ਹਾਂ, ਮਗਰ ਇਹਦੇ ਆਹ ਨਗੀਨਾ ਜਿਹੜਾ ਵੱਛੀ ਹੈ ਨਾ, ਬਹੁਤ ਸੋਹਣੀ ਹੈ ਬਾਈ, ਦੋਨੇ ਹੀ ਹਨਾ ਵੱਛੀਆਂ ਹੀ ਹੋ ਗਈਆਂ।
ਵੱਛੀ ਆਈ। ਹਾਂਜੀ,
ਲਿਆ ਕਰਦੇ ਤੇ ਮਾੜਾ ਜਿਹਾ ਇਹਨੂੰ ਖੋਲ ਕੇ ਆਪਾਂ ਤੋਰ ਗਏ ਹਨਾ, ਜਾਨ ਚ ਬਹੁਤ।
ਇਹ ਵੈੜ ਬਾਈ ਸੂਈ ਨੂੰ ਜਣੀ ਚਾਰ ਕੁ ਵਜੇ ਦੀ ਵੱਛੀ ਦੀ ਜੇਰ ਪਈ ਵੀ ਆ, ਤੜਕੇ ਰਾਤ ਸੂਈ ਬਾਰਾਂ ਵਜੇ।
ਠੀਕ ਆ ਬਾਈ।
ਹਾਂ,
ਤੇ ਗੁਰਦਿੱਤ ਕੀ ਮਾਲਕਾਂ ਨੇ ਪਿਛਲੇ ਸੂਏ ਦਾ ਦੱਸਿਆ ਬਾਈ ਇਹਦਾ?
ਉੱਨੀ ਲੀਟਰ ਦੱਸਿਆ ਬਾਈ।
ਉੱਨੀ ਲੀਟਰ ਹਨਾ। ਥਣਾ ਥੁਣਾ ਦੀ ਵੀ ਬਾਈ ਸਫਾਈ ਦੇ ਵਿੱਚ ਹਨਾ।
ਪਰ ਬਾਈ ਇੱਕ ਤੁਹਾਨੂੰ ਦੱਸ ਦਿੰਦਾ, ਜਿਹਨੂੰ ਪੰਜਾਬ ਵਾਲੀ ਕਹਿੰਦੇ ਉਹ ਜਰਸੀ ਆ।
ਉਹ ਜਰਸੀ ਆ ਨਾ। ਤੇ ਥੋੜਾ ਜਿਹਾ ਤੁਸੀਂ ਇੱਥੋਂ ਚੈੱਕ ਕਰੋ ਫੇਸ, ਬਹੁਤ ਜ਼ਿਆਦਾ ਸ਼ੌਕੀਨ ਆ, ਬਾਕੀ ਜਾਨ ਦੇ ਵਿੱਚ ਵੀ ਬਹੁਤ ਹਨਾ, ਦੁੱਧ ਵੀ ਚੰਗਾ ਹਨਾ ਗੁਰਦਿੱਤ, ਤੇ ਮਗਰ ਵੀ ਬੱਚੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੇਣੀ ਕਿੰਨੇ ਦੀ ਹੈ ਇਹ?
ਮੁੱਲ ਕਰਾਉਣਾ ਵੀਰੇ ਐ ਨੀ ਲੋਕਾਂ ਨੂੰ ਕਹਿਣਾ ਸੱਤਰ ਬਹੱਤਰ ਹਜ਼ਾਰ ਆ, ਪੈਂਹਠ ਹਜ਼ਾਰ ਚੋਂ ਮਾਨ ਤਾਨ ਕਰ ਦਾਂਗੇ ਬਈ।
ਠੀਕ ਆ ਬਾਈ, ਪੈਂਹਠ ਹਜ਼ਾਰ ਦੇ ਵਿੱਚ ਤੁਹਾਨੂੰ ਦੋ ਬੱਚੀਆਂ ਮਿਲ ਜਾਣੀਆਂ ਸੱਜਣੋ। ਇਹ ਵੀ ਖੁਦ ਛੋਟੀ ਉਮਰ ਦੀ ਕੋਈ ਆ, ਨਿਆਣੀ ਹੋਈ ਆ ਹਜੇ ਹਨਾ, ਜਿਵੇਂ ਸੂਆ ਆ ਬੱਚੀ ਆ, ਤੇ ਮਗਰ ਵੀ ਇਹਦੇ ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਬੱਚੀ ਆ।
ਚਾਰ ਦੰਦ ਵੱਛੀ ਆ ਜੀ, ਦੂਆ ਸੂਆ।
ਬਾਕੀ ਦੁੱਧ ਆ ਜਿਹੜਾ ਬਾਈ ਨੇ ਜਿਵੇਂ ਮਾਲਕ ਨੇ ਦੱਸਿਆ ਉਹਦੇ ਮੁਤਾਬਕ ਦੱਸਿਆ, ਗਾਂਹ ਤੁਸੀਂ ਬਾਈ ਆਪਦੀ ਸਮਝ ਦੇ ਨਾਲ ਦੁੱਧ ਜਿਹੜਾ ਲੈਣਾ ਹੁੰਦਾ ਵਾ।
ਉਦੋਂ ਤਾਂ ਬਈ ਇਹੋ ਜਿਹੀ ਵੱਛੀ ਨੂੰ ਕੁਛ ਵੀ ਨਹੀਂ ਬਾਹਲਾ ਯਾਰ, ਵੱਛੀ ਦਾ ਵੇਖ ਕਿੰਨੀ ਜਾਨ ਪ੍ਰਾਣ ਵਾਲੀ, ਇਹ ਕਿਹੜਾ ਉਹੋ ਜਿਹੀ ਆ।
ਹਾਂ ਸਹੀ ਗੱਲ ਆ ਬਾਈ ਹਨਾ।
ਹਾਂਜੀ।
ਗੱਲਬਾਤ ਕਰੀਏ ਆਪਾਂ ਦੂਜੀ ਦੀ ਬਾਈ ਹਨਾ,
ਇਹ ਪਲੂਣ ਵੱਛੀ ਸੂਈ ਆ ਬਈ, ਮਿੰਟ ਸਿਰਫ ਹਜੇ ਦਸ ਹੋਏ ਆ।
ਦਸ ਹੋਇਆ ਹਨਾ।
ਹਾਂ ਬਸ ਵੀਡੀਓ ਆਪਾਂ ਵੀਡੀਓ ਤਾਂ ਰੋਕ ਲਈ ਸੀ ਬਣਾਉਣ ਨਾਲੋਂ, ਮੈਂ ਕਿਹਾ ਸੂਈ ਲੈਣ ਦੇ ਚੱਲ ਯਾਰ ਸੂਈ ਪੈ ਜੂ ਹੁਣ।
ਤੇ ਹਾਂ ਇਹਨੇ ਕੀ ਦਿੱਤਾ ਬੱਚਾ?
ਇਹਦੇ ਮਗਰ ਵੱਛਾ ਬਈ, ਵੱਛਾ ਜੀ।
ਇਹਦੇ ਮਗਰ ਬੱਚਾ ਹੈ, ਆਹ ਦੇਖੋ ਤੁਸੀਂ ਸੱਜਣੋ।
ਹਾਂਜੀ ਵੱਛਾ ਜੀ।
ਤੇ ਲਿਆ ਬਈ ਮਾੜਾ ਜਿਹਾ ਇਹਨੂੰ ਤੋਰੀਏ, ਸਫਾਈ ਦੇ ਵਿੱਚ ਆਰਡਰ ਉਡਰ ਇਹਦਾ ਵੀ ਚੰਗਾ, ਬਸ ਇਹ ਆ ਥੋੜਾ ਜਿਹਾ ਵੀ ਸੂਪ ਹੀ ਕਰਕੇ ਆ ਤੁਹਾਨੂੰ ਥੋੜਾ ਜਿਹਾ ਇਹ ਇੱਥੋਂ ਚੈੱਕ ਕਰਾਉਣਾ ਮੈਂ। ਆਹ ਦੇਖੋ ਪਲੂਣ ਦੇ ਹਿਸਾਬ ਨਾਲ ਥਣ ਵਾਲਾ ਚੰਗਾ ਬਾਈ ਹਨਾ।
ਵੱਛੀ ਦਾ ਰਿਕਾਰਡ ਬਹੁਤ ਆ ਬਈ, ਇਹ ਡੈਨਮਾਰਕ ਦੇ ਸੀਮਨ ਦੀ ਆ, ਸੀਮਨ ਡਿਟੇਲ ਸਾਰਾ ਕੁਝ ਦਿੱਤਾ ਵੱਛੀ ਆਪ ਬਾਹਲੇ ਚੰਗੇ ਸੀਮਨ ਦੀ ਆ।
ਠੀਕ ਆ ਬਾਈ, ਅੰਦਾਜ਼ਾ ਬਾਈ ਗੁਰਦਿੱਤ ਕਿੰਨਾ ਦੁੱਧ ਦੇਣਾ ਚਾਹੀਦਾ ਇਹਨੂੰ?
ਅੰਦਾਜ਼ਾ ਵੀ ਜਿਹੜੇ ਸਾਨੂੰ ਲੇਵੇ ਦੀ ਫਿਟਨੈਸ ਆ ਵੈੜ ਦੀ, ਵੈੜ ਅਠਾਰਾਂ ਉੱਨੀ ਲੀਟਰ ਤਾਂ ਪਿਆਉਣ ਦਾ ਆਰਾਮ ਨਾਲ ਹੱਕ ਆਈ।
ਹੂੰ ਬਾਕੀ ਅਗਲੇ ਦੀ ਸਮਝ ਬਾਈ ਹਨਾ।
ਹਾਂਜੀ।
ਤੇ ਇਹ ਆਪਾਂ ਕਿੰਨੇ ਦੀ ਦੇਣੀ ਆ?
ਇਹ ਬਾਹਠ ਹਜ਼ਾਰ ਦੀ ਵੱਛੀ ਅੱਜ ਦੇ ਦਾਂਗੇ ਜੀ।
ਬਾਹਠ ਹਜ਼ਾਰ ਦੀ ਇਹ ਬੱਚੀ ਤੁਹਾਨੂੰ ਮਿਲ ਜਾਣੀ ਆ। ਤੁਸੀਂ ਇੱਥੋਂ ਇਹਦਾ ਆਰਡਰ ਚੈੱਕ ਕਰਕੇ ਦੇਖੋ, ਥਣ ਬਹੁਤ ਜ਼ਿਆਦਾ ਨਜਾਇਜ਼ ਚੰਗਾ ਲੱਗਿਆ ਹੋਇਆ ਵਾ। ਬਾਕੀ ਬਾਈ ਇਹਨੇ ਅਗਲੇ ਸੂਇਆਂ ਦੇ ਵਿੱਚ ਇਦੋਂ ਵੀ ਚੰਗੀ ਬਣਨਾ, ਚਾਰ ਪੈਸੇ ਅਗਲੇ ਸੂਏ ਦੇ ਵਿੱਚ ਜਿਹੜਾ ਬੰਦਾ ਲੈ ਜਾਊਗਾ ਤਾਂ ਉਹਨੂੰ ਇਹ ਬਟਾਉਂਦੀ ਆ ਜਿਹੜੇ,
ਇਹ ਤਾਜੀ ਤਾਜੀ ਸੂਈ ਕਰਕੇ ਵੈੜ ਲੱਗਦੀ ਆ, ਬਾਹਲੀ ਸਿੱਧੀ ਸੁੱਧੀ ਬਾਹਲੀ ਆ।
ਹਾਂ ਬਹੁਤ ਜ਼ਿਆਦਾ ਚੰਗੀ ਆ ਬਾਈ। ਇੱਥੋਂ ਤੁਸੀਂ ਇਹਦੇ ਥਣ ਚੈੱਕ ਕਰਕੇ ਦੇਖ ਲਓ। ਗੱਲਬਾਤ ਕਰੀਏ ਆਪਾਂ ਬਾਈ ਤਿੰਨ ਨੰਬਰ ਵਾਲੀ ਦੀ, ਵੱਡੇ ਕੱਦ ਦੀ ਆ, ਤੁਸੀਂ ਚੈੱਕ ਕਰੋ।
ਹਾਂਜੀ।
ਤੇ ਬਾਈ ਇਹਦੀ ਕੀ ਡਿਟੇਲ ਆ?
ਇਹ ਫਾਰਮ ਚੋਂ ਲਈ ਵੱਛੀ ਬਈ, ਵੈੜ ਓਰੀਜਨਲ ਪਲੂਣ ਵੱਛੀ ਸੁੰਦੀ ਆ, ਫੁੱਲ ਵੱਡੀ ਆ, ਜਿਹਨੂੰ ਫੁੱਲ ਕਹਿੰਦੇ ਉਹੀ ਵੱਡੀ ਆ।
ਠੀਕ ਆ ਬਾਈ, ਠੀਕ ਆ ਬਾਈ, ਉਹੀ ਵੱਡੀ ਆ। ਬਾਕੀ ਜਾਨ ਦੇ ਵਿੱਚ ਲਿਆ ਬਾਈ ਖੋਲ ਲਾ ਕਰ ਇਹਨੂੰ ਮਾੜਾ ਜਿਹਾ।
ਹਾਂ
ਬਾਕੀ ਸੰਭੀ ਵੀ ਬਹੁਤ ਆ ਬਾਈ ਹਨਾ, ਤੁਹਾਨੂੰ ਦਿਖਾਉਣੇ ਆ ਫੇਸ ਤੋਂ ਲੈ ਕੇ ਐਂਡ ਤੱਕ ਚੈੱਕ ਕਰਕੇ ਦਿਓ ਵੀ ਬਾਡੀ ਲੈਂਗੁਏਜ ਦੀ ਬਹੁਤ ਜ਼ਿਆਦਾ ਚੰਗੀ ਆ।
ਹਾਂਜੀ।
ਦੇਖੋ ਜਾਨ ਦੇ ਵਿੱਚ ਇਹਦਾ ਜਿਵੇਂ ਆਪਾਂ ਕਹਿੰਦੇ ਆ ਵੀ ਖੁੱਲੀ ਖਾਲੀ ਛੱਡੀ ਹੋਵੇ ਤਾਂ ਬਹੁਤ ਜ਼ਿਆਦਾ।
ਖੁੱਲ ਹੋਈ ਆਈ ਆ,
ਹਾਂ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਥਣ ਵੀ ਬਹੁਤ ਸੋਹਣਾ ਕੱਢੀ ਆਉਂਦੀ ਹੈ ਬਾਈ ਹਨਾ।
ਨਾੜ ਗਿਆਰਾਂ ਟਰੈਕਟਰ ਵਰਗੀ ਆ।
ਹਾਂ ਛੋਟੇ ਹਾਥੀ ਵਾਲੀ ਨਹੀਂ ਹੈਗੀ ਇਹ, ਵੱਡੀ ਆ। ਮੋੜੀ ਕਰਾਂ ਬਾਈ। ਬਾਕੀ ਇਹਦਾ ਆਰਡਰ ਜਿਹੜਾ ਮੇਨ ਆ ਹਨਾ ਗੁਰਦਿੱਤ, ਉਹ ਫਿਕਸ ਰਹੂਗਾ ਪੂਰਾ।
ਬਾਕੀ ਬਾਈ ਵੱਛੀ ਨਾ ਬਾਹਲਾ ਨਹੀਂ, ਪੱਚੀ ਲੀਟਰ ਦੁੱਧ ਵੱਛੀ ਆਰਾਮ ਨਾਲ ਕੱਢੂ।
ਹਾਂ ਇੱਕ ਹੋਰ ਇਹਦੀ ਖਾਸੀਅਤ ਤੁਹਾਨੂੰ ਦਿਖਾਉਣੇ ਆ, ਜਿਵੇਂ ਪਲੂਣ ਆ ਬਾਈ ਹਨਾ, ਨਹੀਂ ਪਲੂਣ ਦਾ ਬਾਈ ਲੇਵੇ ਨੂੰ ਹੱਥ ਹੀ ਨਹੀਂ ਲਾਉਣ ਦਿੰਦੀ ਹਨਾ, ਆਰਾਮ ਦੇ ਨਾਲ ਇਹ ਖੜੀ ਆ, ਕੋਈ ਇਹਦਾ ਚੱਕਰ ਨਹੀਂ ਹੈਗਾ।
ਹਾਂ
ਆਹ ਦੇਖੋ ਤੁਸੀਂ ਰੱਸਾ ਛੱਟ ਤਾ, ਆਹ ਦੇਖੋ।
ਉਹ ਵੱਛੀ ਦੀ ਫਿਟਨੈਸ ਵਿਖਾ ਵੀ ਮਗਰੋਂ,
ਹਾਂ ਇਹ ਬਾਈ ਬਰੀਡ ਦੀ ਗੱਲਬਾਤ ਹੁੰਦੀ ਆ, ਆਪਾਂ ਕਹਿ ਦਈਏ ਹਨਾ ਨਹੀਂ ਇਹ।
ਇਹਦਾ ਕੋਹ ਵੀ ਨਹੀਂ ਲੇਵਾ ਵੱਛੀ ਦਾ। ਲੈ
ਹਾਂ ਦਿਨ ਕਿੰਨੇ ਕੱਢਦੀ ਇਹ?
ਦਿਨ ਦਸ ਲੈ ਜੂ ਬਈ ਹਜੇ ਅੱਛੀ।
ਦਿਨ ਦਸ ਲੈ ਜੂਗੀ। ਦਸਾਂ ਦਿਨਾਂ ਦੇ ਵਿੱਚ ਆ ਜਿਹੜੇ ਬਾਈ ਬਾਲਾ ਸਾਰੇ ਇਹਨੇ ਕੱਢ ਕੇ।
ਹਾਂ ਤੋਰ ਦੇ ਕੁਲਜੀਤ ਆ ਫੇਰ ਰੱਸਾ ਪਾਈ।
ਹਾਂ ਲਓ ਵੀ ਮਿੱਤਰੋ, ਗੁਰਦਿੱਤ, ਇਹਦੇ ਪੈਸੇ ਬਾਹਲੇ ਮੰਗੇਗਾ?
ਨਹੀਂ, ਪੈਸੇ ਨਹੀਂ ਬਾਈ ਬਾਹਲੇ ਮੰਗਣੇ। ਮੇਰੀਆਂ ਵਹਿੜਾਂ ਤਿੰਨ ਲਈਆਂ ਹੋਈਆਂ ਫਾਰਮ ਚੋਂ, ਮੈਂ ਵੀ ਉਸ ਭਾਅ ਹੀ ਲਈਆਂ ਹੋਈਆਂ।
ਕਿੰਨੇ ਦੀ ਇਹ?
ਛਿਆਹਠ ਹਜ਼ਾਰ ਚੋਂ ਜਿਹਨੂੰ ਚੰਗੀ ਲੱਗੂ ਫੋਨ ਲਾ ਲੇ, ਜਿਹਨੂੰ ਨਾ ਚੰਗੀ ਲੱਗੇ ਨਾ ਲਾਵੇ।
ਠੀਕ ਆ ਬਾਈ। ਲਓ ਵੀ ਮਿੱਤਰੋ, ਛਿਆਹਠ ਹਜ਼ਾਰ ਦਾ ਤੁਹਾਨੂੰ ਆ ਨਗੀਨਾ ਪੀਸ ਮਿਲ ਜਾਣਾ। ਇਹ
ਪਰ ਐਡੀ ਗਾਂ ਇਹ ਛੋਟੇ ਹਾਥੀ ਚੋਂ ਆਉਣੀ ਵੀ ਨਹੀਂ, ਮੈਂ ਵੀ ਤੁਹਾਨੂੰ ਦੱਸ ਦਿੰਦਾ।
ਹਾਂ, ਐਡੀ ਗਾਂ ਤੁਹਾਨੂੰ ਇੰਨੇ ਰੇਟ ਦੇ ਵਿੱਚ ਮਿੱਤਰੋ ਕਿਤੋਂ ਵੀ ਨਹੀਂ ਮਿਲਣੀ, ਇਹ ਇੱਥੋਂ ਹੀ ਮਿਲਣੀ ਹੈ ਨਾ। ਤੇ ਗੱਲਬਾਤ ਆਪਾਂ ਕਰੀਏ ਬਾਈ ਅਗਲੀ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ,
ਆ ਜਿਹੜੀ ਵੱਡੇ ਕੱਦ ਬੈੱਡ ਦੀ ਆ।
ਇਹ ਇਹ ਤਿੰਨ ਲਈਆਂ ਬਾਈ, ਇੱਕ ਇਹ ਵੱਛੀ ਲਈ ਆ, ਦੋ ਤੀਜੀ ਉਹ ਰਹੀ ਅੰਦਰ ਚਿੱਟੀ ਵਹਿੜ ਆ।
ਠੀਕ ਆ ਬਾਈ, ਜਿਹੜੀਆਂ ਉਹ ਅੰਦਰ ਦਿਖਾਉਣੀਆਂ ਆਪਾਂ ਨਾ। ਹਾਂ, ਇਹਦੀ ਬਾਈ ਕੀ ਡਿਟੇਲ ਆ?
ਹਾਂ, ਇਹ ਬਾਈ ਰੀਨਲ ਦੂਜਾ ਸੂਆ ਸੂੰਦੀ ਆ, ਮੂੰਹੋਂ ਛੇ ਦੰਦ ਆ ਜੀ।
ਠੀਕ ਆ ਬਾਈ।
ਹਾਂਜੀ,
ਤੇ ਗੁਰਦਿੱਤ, ਪਿਛਲੇ ਮੰਨ ਲਾ ਸੂਏ ਦਾ ਕੀ ਰਿਕਾਰਡ ਮਾਲਕਾਂ ਨੇ ਦੱਸਿਆ ਬਾਈ?
ਇਹਦਾ ਉਨੱਤੀ ਲੀਟਰ ਦੁੱਧ ਦੱਸਿਆ ਬਾਈ ਮਾਲਕਾਂ ਨੇ।
ਪਿਛਲੇ ਸੂਏ ਦਾ ਜਿਹੜੇ ਹਿਸਾਬ ਨਾਲ ਬਰੀਡ ਆ ਬਾਈ, ਫੇਸ ਫੂਸ ਕੁਆਲਿਟੀ ਹੈ, ਕੰਨ ਦੇਖ ਬਾਈ ਜਮਾ ਨਿੱਕਾ ਜਿਹਾ।
ਹਾਂਜੀ, ਐਨ ਬਾਈ ਆ ਸਾਰੀ ਡਿਟੇਲ ਇੱਥੇ ਆਵੇ ਲਿਖੀ ਵੀ ਆ ਇਹਦੇ, ਆਪ ਵਿਖਾ ਦੇ, ਪਤਾ ਨਹੀਂ ਕੀ ਲਿਖਿਆ, ਫਿਊਚਰ ਜਨਰੇਟਰ ਵਾਲੇ ਪਤਾ ਨਹੀਂ ਆਏ ਜੇ, ਇਹ ਸਾਰਾ ਐਨ ਆਪਦਾ ਕੱਢ ਲੈਣਾ,
ਹਾਂ ਹਾਂ, ਚਲੋ ਹਾਂ, ਤੋਰੀ ਬਾਈ ਮਾੜਾ ਜਿਹਾ ਇਹਨੂੰ ਲੰਮਾ, ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ।
ਇਹਦਾ ਬਾਹਰ ਕੱਢ ਕੇ ਵਿਖਾਉਣ ਵਾਲੀ ਵਹਿੜ ਆ ਬਾਈ।
ਹਾਂ, ਬਹੁਤ ਵੱਡਾ ਜਾਣੀ ਦੀ ਕੱਦ ਆ ਬਾਈ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ ਹਨਾ। ਪਿਛਲੇ ਸੂਏ ਦੇ ਵਿੱਚ ਵੀ ਗੁਰਦਿੱਤ ਚੰਗਾ ਦੁੱਧ ਤੁਸੀਂ ਦੱਸਿਆ ਹਨਾ ਵੀ ਇਹਨੇ ਦਿੱਤਾ ਹਨਾ ਕਰਮ ਵਾਲੀ ਨੇ ਹਨਾ।
ਹਾਂਜੀ,
ਇਸ ਸੂਏ ਦੇ ਵਿੱਚ ਵੀ ਇਹਦੇ ਤੋਂ ਆਪਾਂ ਨੂੰ ਉਮੀਦ ਚੰਗੇ ਦੀ ਹੋਈ ਆ ਹਨਾ।
ਹਜੇ ਵਹਿੜ ਦੇ ਬਾਰਾਂ ਤੇਰਾਂ ਦਿਨ ਪਏ ਬਾਈ। ਹਾਂ, ਕੋਈ ਜਿਹਨੇ ਭੈਣ ਭਰਾ ਨੇ ਇੰਨੇ ਪੈਸੇ ਲਾਉਣੇ ਨਾ ਵਹਿੜ ਤੇ ਬਈ, ਇੱਥੇ ਆ ਕੇ ਵੇਖੋ ਆਪਣੇ ਥਾਂ ਥੋੜਾ ਤੋਰਨ ਨੂੰ ਤੁਰਦੀ ਗਾਂ ਦੱਖ ਦਿੰਦੀ ਬਾਹਰ ਜਾ ਕੇ।
ਹਜੇ ਦਿਨ ਪਏ ਆ ਮਾੜਾ ਜਿਹਾ ਬਾਈ ਕੱਢੀ ਬਾਹਰ ਇਹਨੂੰ, ਇਹ ਇੱਥੋਂ ਤੁਸੀਂ। ਠੀਕ ਆ ਬਾਈ, ਠੀਕ ਆ ਬਾਈ। ਤੇ ਗੁਰਦਿੱਤ, ਇਹਦਾ ਅੱਜ ਬਾਈ ਕੀ ਆਪਾਂ ਦੇਣ ਲੈਣ ਵਾਲਾ ਕੀ ਆ ਕੋਈ?
ਯਾਰ ਮੁੱਲ ਕਰਾਉਣਾ ਤਾਂ ਏਡੀ ਗਾਂ ਦਾ ਲੋਕ ਇੱਕ ਪੰਜ ਲੱਖ ਮੰਗੀ ਜਾਂਦੇ। ਇਧਰ ਭਰਾ ਵਹਿੜ ਵਿਖਾ ਕੇ ਬਈ, ਲੈ
ਇੱਥੋਂ ਤੁਸੀਂ ਚੈੱਕ ਕਰ ਲਓ, ਬਹੁਤ ਜ਼ਿਆਦਾ ਚੰਗਾ।
ਜਮਾਂ ਕੱਚਾ ਕੱਚਾ ਚੀਪਾ ਆਊ ਸ਼ਹਿਦ ਜਮਾਂ।
ਹਾਂ, ਤੇ ਇਹ ਬਾਈ ਅੱਜ ਆਪਾਂ ਕਿੰਨੇ ਦੀ ਦੇਣੀ ਹੈ?
ਮੁੱਲ ਕਰਾਉਣਾ ਵੀਰੇ ਇੱਕ ਪੰਜ ਲੱਖ ਪਚਾਸੀ ਹਜ਼ਾਰ ਚੋਂ ਦੇਣੀ ਆ, ਜਿਹਨੂੰ ਚੰਗੀ ਲੱਗੇ ਫੋਨ ਲਾ ਲੇ
ਪਚਾਸੀ ਹਜ਼ਾਰ ਦੀ ਮਿੱਤਰੋ ਤੁਹਾਨੂੰ ਆਹ ਮਿਲ ਜਾਣੀ ਆ। ਬਹੁਤ ਜ਼ਿਆਦਾ ਟੌਪ ਦੀ ਬਰੀਡ ਵਾਲੀ ਆ। ਬਾਕੀ ਥਣ ਦੇਖ ਲਓ, ਦਿਨ ਕੱਢਦੀ ਆ। ਜਿਹੜਾ ਬੰਦਾ ਲੈ ਗਿਆ, ਜਿੰਨੇ ਦਿਨ ਇਹ ਕੱਢਦੀ ਆ ਓਨੇ ਦਿਨ ਸਾਂਭਣ ਤੋਂ ਬਾਅਦ ਦੇ ਵਿੱਚੋਂ ਇਹ ਚਾਰ ਰੁਪਈਏ ਛੱਡ ਕੇ ਤੁਹਾਨੂੰ ਜਾਊਗੀ, ਇਹ ਚੀਜ਼ ਦੀ ਗਾਰੰਟੀ ਹੈ।
ਬਾਈ। ਜਿੱਦਾਂ ਤਿਆਰ ਹੋ ਗਈ ਇੱਕ ਪੰਜ ਦੀ ਗਾਂ ਹੈ, ਵਪਾਰੀ ਭੈਣ ਭਰਾ ਵੀ ਸਾਰਿਆਂ ਨੂੰ ਪਤਾ ਗਾਂ ਕੀ ਚੀਜ਼ ਆ ਇਹ।
ਬਿਲਕੁਲ ਬਾਈ। ਤੇ ਗੱਲਬਾਤ ਕਰੀਏ ਆਪਾਂ ਗੁਰਦਿੱਤ, ਤੇ ਗੱਲਬਾਤ ਕਰੀਏ ਆਪਾਂ ਇਹਦੀ ਹਨਾ।
ਇਹ ਬਈ ਇਹ ਵੀ ਤੀਜੀ ਵਹਿੜ ਫਾਰਮ ਵਾਲੀ ਆ ਬਈ।
ਠੀਕ ਆ ਬਾਈ। ਤੇ ਸੂਆ ਬਾਈ ਇਹਦਾ
ਹਾਂਜੀ, ਇਹ ਬਈ ਤੀਜੇ ਸੂਏ, ਇੱਕ ਮਿੰਟ ਰੋਕ ਲਾ ਬਈ ਉਹਨਾਂ ਵਹਿੜ।
ਤੀਜੇ ਸੂਏ, ਇਹਦਾ ਫੇਸ ਚੈੱਕ ਕਰਕੇ ਦੇਖੋ ਤੁਸੀਂ, ਟੌਪ ਕੁਆਲਿਟੀ ਦੀ ਹੈ ਬਾਈ ਹਨਾ।
ਇਹ ਬਈ ਤੀਜੇ ਸੂਏ ਆ, ਫੇਸ ਵਿਖਾ ਵਹਿੜ ਦਾ। ਇਹਨੇ ਦਿੱਤਾ ਸਤਾਈ ਲੀਟਰ ਦੁੱਧ ਦੂਏ ਸੂਏ, ਤੀਜੇ ਸੂਏ ਸੂਣੀ ਆ।
ਠੀਕ ਆ ਬਾਈ।
ਮੁੱਲ ਸੁਣ ਕੇ ਪਰ ਲੋਕਾਂ ਨੇ ਹੈਰਾਨ ਹੋ ਜਾਣਾ, ਪਰ
ਲਓ ਵੀ ਮਿੱਤਰੋ, ਆ ਜਾ ਬਾਈ ਲਿਆ ਕੇ ਤੇ ਤੋਰ ਲਈ ਕਰਾਂ। ਇਹਦੇ ਤੀਜੇ ਸੂਏ ਕਿੰਨਾ ਦੁੱਧ ਦਿੱਤਾ?
ਇਹਨੇ ਸਤਾਈ ਲੀਟਰ ਦੁੱਧ ਦਿੱਤਾ ਵਹਿੜ ਨੇ ਬਈ।
ਸਤਾਈ ਲੀਟਰ ਦੁੱਧ ਦਿੱਤਾ। ਇਹ ਸੂਏ ਬਾਈ ਵਧਣ ਦੀ ਉਮੀਦ ਆ।
ਬੜਾ ਵਿਖਾ ਵਹਿੜ ਕੀ ਚੀਜ਼ ਆ।
ਹਾਂ, ਇੱਥੋਂ ਤੁਸੀਂ ਇਹਦਾ ਅਡਰ ਦਾ ਸਾਰਾ ਢਾਂਚਾ ਚੈੱਕ ਕਰਕੇ ਦੇਖ ਲਓ, ਆਹ ਦੇਖ ਲਓ। ਤੇ ਤੀਜੇ, ਠੀਕ ਆ ਬਾਈ, ਠੀਕ ਆ ਬਾਈ,
ਇਹਦਾ ਮੁੱਲ ਕਰਾਉਣਾ ਹੈ ਤਾਂ ਵੱਛੀ ਦਾ ਇੱਕ ਪੰਜ ਬਾਹਠ ਹਜ਼ਾਰ ਦੀ ਦੇਣੀ। ਗਾਂ ਭਾਅ ਚ ਮਿਲਣ ਦਾ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ, ਇੱਥੇ ਪਹਿਲਾਂ ਰੋਕ ਲਾ ਵੀਡੀਓ ਦੇ ਵਿੱਚ ਹੀ।
ਠੀਕ ਆ ਬਾਈ, ਰੋਕ ਲਾ ਬਾਈ। ਹਾਂ
ਆਪਣਾ ਉਹ ਕੰਮ ਹੈ ਨਹੀਂ ਲੋਕਾਂ ਵਾਲਾ ਵੀ ਦੱਸ ਕੇ ਪਸ਼ੂ ਲਿਆ, ਦੱਸ ਕੇ ਤਿੰਨੇ ਫਾਰਮ ਚੋਂ ਲੰਘਾ, ਦੱਸ ਕੇ ਦੇਣੀ ਹੈ।
ਬਿਲਕੁਲ ਬਾਈ।
ਇਹ ਵਹਿੜ ਦੇ ਮਾੜੀ ਜਿਵੇਂ ਆਹ ਚਾਰ ਥਣ ਹੁੰਦੇ ਆ, ਇੱਥੇ ਮਾੜੀ ਛਾਂਗ ਆਵੇ, ਇਹਦੇ ਵਿੱਚ ਦੀ ਮਾੜਿਆ ਤੌਂਕਾ ਕੇ ਦੁੱਧ ਦਾ ਸਿਮੂਗਾ।
ਠੀਕ ਆ ਬਾਈ, ਠੀਕ ਆ ਬਾਈ। ਅੱਛਾ।
ਜੇ ਤਾਂ ਆਪਾਂ ਇਹਦਾ ਚੀਪਾ ਦਾ ਸਹੀ ਆਉਂਦਾ ਸਾਰਾ ਚੈਨ ਇੱਕ ਨੰਬਰ ਵਾਲਾ, ਸ਼ਹਿਦ ਆਊ, ਹਜੇ ਤਾਂ ਪਤਾ ਨਹੀਂ ਲੱਗਦਾ ਲੈ।
ਠੀਕ ਆ ਬਾਈ। ਠੀਕ ਆ ਬਾਈ। ਆ ਜਾ ਥੋੜਾ।
ਠੀਕ ਆ, ਹਜੇ ਨਹੀਂ ਹਜੇ ਨਹੀਂ ਪਤਾ ਲੱਗਦਾ ਕਿਉਂਕਿ ਮੁੱਠੀ ਚ ਆਉਂਦੀ ਆ ਵੀ ਮਾੜਾ ਜਿਹਾ ਲਿਬੜਿਆ ਨਾ ਆਹ, ਪਰ ਛਾਂਗ ਆ ਦੱਸ ਕੇ ਬੰਦਿਆਂ ਨੇ ਆਪਾਂ ਨੂੰ ਮਾਲਕਾਂ ਨੇ ਦਿੱਤੀ ਆ ਤੇ ਦੱਸ ਕੇ ਹੀ ਦੇਣੀ ਆ।
ਠੀਕ ਆ ਬਾਈ। ਹਾਂ, ਤੇ ਦੱਸ ਕੇ ਹੀ ਦੇਣੀ ਇਹ।
ਐਵੇਂ ਠੱਗੀ ਧੋਖਾ ਕਰਕੇ ਗੱਭਣ ਤਾਂ ਦੇ ਦਾਂਗੇ, ਪਰ ਸੂ ਕੇ ਪਤਾ ਲੱਗੂ।
ਇਹ ਕਿੰਨੇ ਦੀ ਦੇਣੀ ਆਪਾਂ?
ਬਾਹਠ ਹਜ਼ਾਰ ਦੀ ਵੱਛੀ ਦੇਣੀ, ਜਿਹਨੂੰ ਚੰਗੀ ਲੱਗੇ ਫੋਨ ਲਾ। ਦੁੱਧ ਸਤਾਈ ਅਠਾਈ ਲੀਟਰ ਦਿੱਤਾ ਵੈੜ ਦਾ।
ਲਓ ਵੀ ਮਿੱਤਰੋ, ਬਾਹਠ ਹਜ਼ਾਰ ਦਾ ਤੁਹਾਨੂੰ ਆਹ ਨਗੀਨਾ ਪੀਸ ਮਿਲ ਜਾਣਾ। ਜਿਹੜੀ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਆ, ਉਹ ਤੁਸੀਂ ਪਹਿਲਾਂ ਹੀ ਆਪਦੇ ਦਿਮਾਗ ਦੇ ਵਿੱਚ ਚੱਲ ਕੇ ਇਹ ਗਾਂ ਦਾ ਜਿਹੜਾ ਸੌਦਾ ਕਰਨਾ, ਕਿਉਂਕਿ ਬਾਈ ਕਹਿੰਦਾ ਆਪਾਂ ਕਿਸੇ ਸੱਜਣ ਤੋਂ ਕੋਈ ਓਹਲਾ ਰੱਖ ਕੇ ਨਹੀਂ ਦੇਣੀ, ਤਾਂ ਹੀ ਕਰਕੇ ਤੁਹਾਨੂੰ ਇਹ ਇਹ ਰੇਟ ਦੇ ਵਿੱਚ ਮਿਲਣੀ ਆ।
ਲੈ ਬਾਈ, ਗੱਬਣ ਗਾਂ ਅੱਜ ਕਿਸੇ ਨੂੰ ਪਤਾ ਨਹੀਂ ਲੱਗਣਾ ਬਾਈ, ਮੁੱਠ ਨਾਲ ਅਗਲਾ ਧਾਰਾ ਮਾਰਦਾ ਗਾਂ ਪਾਸ ਹੋ ਜਾਣੀ ਆ, ਸੂ ਕੇ ਪਤਾ ਲੱਗੂਗਾ, ਕੱਲ ਨੂੰ ਲਾਂਭਾ ਆਊਗਾ, ਉਹ ਕੰਮ ਕਰਨਾ ਨਹੀਂ।
ਠੀਕ ਆ ਬਾਈ, ਪਾਸ ਹੋ ਜਾਣੀ ਆ। ਹਾਂ, ਉਹ ਪਹਿਲੇ ਨਿਬੜ ਕਰਨਾ ਹੀ ਨਹੀਂ ਆਪਾਂ। ਠੀਕ ਆ ਬਾਈ,
ਜਦੋਂ ਬੰਦੇ ਨੇ ਤਿੰਨ ਗਾਂਆਂ ਦਿੱਤੀਆਂ ਬਾਈ, ਤਿੱਕੜੀ 'ਚ ਦੱਸ ਕੇ ਗਾਂ ਆਈ ਵੀ ਆ ਤੇ ਦੱਸ ਕੇ ਦਿਓ।
ਬਿਲਕੁਲ ਬਾਈ, ਹਨਾ। ਠੀਕ ਆ ਬਾਈ, ਗੱਲਬਾਤ ਆਪਾਂ ਕਰੀਏ ਬਾਈ ਅਗਲੀ ਦੀ।
ਆਹ ਵੈੜ ਤੋਰ ਬਈ, ਇਹ ਵੀ ਵੈੜ ਬਈ।
ਕੀ ਡਿਟੇਲ ਹੈ ਇਹਦੀ?
ਇਹ ਨੰਬਰ ਕਿੰਨਾ ਆ ਗਿਆ ਬਈ? ਇੱਕ ਦੋ ਤਿੰਨ ਚਾਰ ਪੰਜ, ਇਹ ਛੇ ਨੰਬਰ ਵੱਛੀ ਆ ਗਈ ਬਈ।
ਕੀ ਡਿਟੇਲ ਆ ਬਾਈ ਇਹਦੀ
ਇਹਦਾ ਚੌਵੀ ਲੀਟਰ ਦਾ ਰਿਕਾਰਡ ਆ ਬਈ।
ਪਿਛਲੇ ਸੂਏ ਦਾ?
ਹਾਂਜੀ, ਦੂਜੇ ਸੂਏ ਦਾ, ਤੀਜੇ ਸੂਏ ਵੈੜ ਹੀ ਇਹ ਆ, ਪਰ ਕਹਿਣ ਨੂੰ ਦੂਜੇ ਕਹਿ ਕੇ ਵੇਚਦਾ ਕੋਈ ਫਾਇਦਾ ਨਹੀਂ।
ਠੀਕ ਹੈ। ਥਣਾ ਥਣਾ ਦੀ ਬਾਈ ਬਹੁਤ ਸਾਫ਼ ਹਨਾ।
ਮੈਂ ਕਹਿੰਦਾ ਯਾਰ ਗਾਂ ਕਾਹਦੀ ਇੱਕ ਚੀਜ਼ ਆ। ਲੈ
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਬਹੁਤ ਜਿਵੇਂ ਥੱਬੇ ਵਾਲਾ ਆਰਡਰ ਲੱਗਿਆ ਹੋਇਆ ਕਰਮ ਵਾਲੀ ਹੈ ਨਾ।
ਤੋਰ ਲੰਮੀ
ਕੁਲਜੀਤ ਤੇ ਮੋੜੀ ਮਾੜਾ ਜਿਹਾ, ਇਹ ਇੱਥੋਂ ਤੁਸੀਂ ਚੈੱਕ ਕਰੋ। ਗੁਰਦਿੱਤ, ਇਹ ਆਪਾਂ ਕਿੰਨੇ ਦੀ ਦੇਣੀ ਹੈ?
ਲੰਮੀ ਤੋਰ ਮੜਾ ਉਧਰ ਲੰਮੀ ਜਾ ਗਾਂ ਨੂੰ।
ਇਹ ਕਿੰਨੇ ਦੀ ਦੇਣੀ ਆਪਾਂ?
ਇਹਦਾ ਮੁੱਲ ਨਹੀਂ ਕਰਨਾ ਵੀਰੇ, ਬਹੱਤਰ ਹਜ਼ਾਰ ਦੀ ਵੈੜ ਅੱਜ ਦੇਣੀ ਆ।
ਬਹੱਤਰ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਮਿਲ ਜਾਣੀ।
ਹੂੰ ਦਿਨ ਲੈ ਜੂ ਦਸ ਹਜੇ ਵੱਛੀ।
ਦਿਨ ਕਿੰਨੇ ਕੱਢਦੀ ਇਹ? ਹਜੇ ਦਸ ਦਿਨ ਵੱਛੀ ਲੈ ਕੇ ਜਾਂਦੀ ਹੈ। ਜੇ ਦਸ ਦਿਨ ਕੋਈ ਸੱਜਣ ਸਾਂਭ ਲੈਂਦਾ ਤਾਂ ਉਹਨੂੰ ਚਾਰ ਪੈਸੇ ਬਟਾ ਦੂ, ਕਿਉਂਕਿ ਅੱਜ ਤੁਹਾਨੂੰ ਮਿਲਣੀ ਇਹ ਬਹੱਤਰ ਹਜ਼ਾਰ ਦੀ। ਇੱਥੋਂ ਤੁਸੀਂ ਇਹਦਾ ਆਰਡਰ ਚੈੱਕ ਕਰਕੇ ਦੇਖ ਲਓ।
ਪਰ ਬਾਈ ਇੱਕ ਹਿਸਾਬ ਦੱਸ ਦਿੰਨਾ ਆਪਾਂ ਵੀ ਚੱਲ ਰੋਜ਼ ਮਾਰ ਲੈਨੇ ਆ ਗਾਂਆਂ ਅੱਜ ਇਹੋ ਜਿਹੀਆਂ ਮਹਾਰਾਜ ਦੀ ਕਿਰਪਾ ਨਾਲ ਟੌਪ ਦੀ ਟੌਪ ਦੀਆਂ ਗਾਂਆਂ ਖੜੀਆਂ, ਟੌਪ ਟੌਪ ਦੀਆਂ ਵੱਛੀਆਂ।
ਠੀਕ ਹੈ ਬਾਈ, ਟੌਪ ਦੇ ਆ। ਬਾਕੀ ਰੇਟ ਵੀ ਬਾਈ ਜਮਾ ਅੱਜ ਮੈਂ ਕਹਿੰਦਾ ਵੀ ਬਾਹਲੇ ਜ਼ਿਆਦੇ ਜਾਇਜ਼ ਆਏ ਹੋਏ ਆ ਹਨਾ।
ਹਾਂ, ਆਹ ਵੱਛੀ ਵੇਖ ਬਈ, ਪਲੂਣ ਵੱਛੀ ਸੁੰਦੀ ਆ, ਮੂੰਹੋਂ ਚਾਰ ਦੰਦ ਆ ਵੱਛੀ।
ਠੀਕ ਆ ਬਾਈ,
ਆ ਵੱਛੀ ਦੀ ਬਰੀਡ ਵਿਖਾ ਕੀ ਚੀਜ਼ ਆ।
ਇੱਥੋਂ ਚੈੱਕ ਕਰੋ ਤੁਸੀਂ, ਇਹ ਟੌਪ ਕੁਆਲਿਟੀ ਦੀ ਲੈ ਬਾਈ।
ਹਾਂ ਹੂੰ ਪਲੂਣ ਵੱਛੀ ਸੁੰਦੀ, ਚਾਰ ਦੰਦ ਆ ਮੂੰਹ ਤੋਂ।
ਇਹਨੂੰ ਹੀ ਖੋਲ ਪਹਿਲਾਂ, ਇਹੀ ਦਿਖਾਉਣੇ ਆਪਾਂ। ਤੇ ਇਹ ਬਾਈ ਪਲੂਣ ਹੁੰਦੀ ਹੈ ਪਲੂਣ। ਇਹ ਕਿਵੇਂ ਆ ਬਾਈ ਰਿਕਾਰਡ ਇਹਦਾ ਕੋਈ?
ਇਹਦਾ ਬਈ ਰਿਕਾਰਡ ਹੈਗੀ ਆ, ਸੀਮਨ ਇਹ ਲਿਖਿਆ ਪਿਆ, ਤੁਹਾਨੂੰ ਮੈਂ ਫੋਨ ਦੇ ਵਿੱਚ ਜਿਹੜਾ ਲਊਗਾ ਵਿਖਾ ਦਾਂਗੇ।
ਉਹ ਸੱਜਣ ਦੇ ਨਾਲ ਬਾਈ ਕਹਿੰਦਾ ਆਪਾਂ ਉਹਨੂੰ ਦਿਖਾ ਵੀ ਦੇਵਾਂਗੇ। ਇੱਥੋਂ ਤੁਸੀਂ ਚੈੱਕ ਕਰ ਲਓ। ਆਰਡਰ ਆਰਡਰ ਬਾਈ ਬਹੁਤ ਸੋਹਣਾ ਕਰੀ ਜਾਂਦੀ ਹੈ ਵੀ ਕਰਮ ਵਾਲੀ ਹਨਾ।
ਹਾਂਜੀ, ਹਜੇ ਬਾਰਾਂ ਦਿਨ ਪਏ ਵੱਛੀ।
ਤੇ ਗੁਰਦਿੱਤ ਬਾਰਾਂ ਦਿਨ ਹਜੇ ਪਏ ਆ ਹਨਾ।
ਹਾਂਜੀ
ਤੇ ਇੱਥੋਂ ਤੁਸੀਂ ਚੈੱਕ ਕਰ ਲਓ, ਇਹ ਆਹ ਦੇਖੋ ਬਹੁਤ ਜ਼ਿਆਦਾ ਸੋਹਣਾ ਬਾਈ, ਚਾਰੇ ਥਣ ਇੱਕੋ ਜਿਹੇ ਹਨਾ।
ਹਾਂਜੀ,
ਲੈ ਆ ਬਾਈ ਉਰੇ ਨੂੰ। ਗੁਰਦਿੱਤ, ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ ਇਹਦੇ ਤੋਂ?
ਦੁੱਧ ਬਈ ਪਲੂਣ ਵੱਛੀ ਸੂਣੀ ਪਾਈ ਐ, ਆਪਾਂ ਝੂਠ ਮਾਰੀਏ ਕੋਈ ਸਵਾਦ ਵਾਲੀ ਗੱਲ ਨਹੀਂ।
ਠੀਕ ਆ ਬਾਈ,
ਦੁੱਧ ਅਠਾਰਾਂ ਵੀ ਚੇਲ ਸਕਦੀ, ਵੀਹ ਵੀ, ਸੋਲਾਂ ਵੀ, ਸੇਵਾ ਨੇ ਦੇਣਾ ਦੁੱਧ।
ਗਾਂ ਸੇਵਾ ਨੇ ਦੇਣਾ, ਬਰੀਡ ਆਪਾਂ।
ਸਾਡੀਆਂ ਲੰਗਾਂ ਵਾਂਗਾਂ ਵੀਡੀਓ ਦੇ ਵਿੱਚ ਕਹਿੰਦੇ ਠੋਕ ਕੇ ਬਈ ਆਪਣੀਆਂ ਲੰਗਾਂ ਵਾਂਗਾਂ ਠੀਕ ਆ, ਭਾਰ ਦੀ ਗਾਰੰਟੀ ਦੇਵਾਂਗੇ ਕਿਸੇ ਗਾਂ ਦੀ।
ਠੀਕ ਆ ਬਾਈ, ਠੀਕ ਆ ਬਾਈ।
ਠੀਕ ਆ, ਜੇ ਕਿਸੇ ਦੇ ਭਾਰ ਪੈਂਦਾ ਹੋਵੇ ਥਣਾਂ ਦੀ, ਜਿਹੜੀ ਗਾਂ ਕੋਈ ਆਨਲਾਈਨ ਮੰਗਾਉਂਦਾ ਉਹਦੀ ਗਾਰੰਟੀ ਆ।
ਠੀਕ ਆ ਬਾਈ।
ਦੁੱਧ ਅਗਲੇ ਨੇ ਸੇਵਾ ਨਾਲ ਚੋਣਾ।
ਸੇਵਾ ਨਾਲ ਚੋਣਾ ਵਾ। ਇਹ ਕਰਦਾ ਅੱਜ ਕਿੰਨੇ ਦੀ ਦੇਣੀ ਆਪਾਂ?
ਇਹ ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਬਈ।
ਲਓ ਜੀ ਮਿੱਤਰੋ, ਬਾਹਠ ਹਜ਼ਾਰ ਦੀ ਤੁਹਾਨੂੰ ਆਹ ਬੱਚੀ।
ਵੀਰ ਫੰਡਰ ਵੱਛੀ ਇਹੋ ਜਿਹੀ ਲੈਣੀ ਲੈਣ ਤੁਰ ਜਿਓ, ਪੈਂਤੀ ਹਜ਼ਾਰ ਦੀ ਫੰਡਰ ਵੱਛੀ ਆਊਗੀ।
ਹਾਂ ਬਿਲਕੁਲ ਬਿਲਕੁਲ ਬਾਈ, ਤੁਸੀਂ ਚੈੱਕ ਕਰਕੇ ਲਓ, ਬਰੀਡ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਆ, ਟੌਪ ਦੀ ਆ, ਇੱਥੋਂ ਚੈੱਕ ਕਰਕੇ ਦੇ ਲਓ। ਬਾਕੀ ਨਵਾਂ ਅੰਗ ਆ, ਦੋ ਤਿੰਨ ਚਾਰ ਸੂਏ ਜੇ ਇਹਨੂੰ ਕੋਈ ਸੱਜਣ ਚੋ ਵੀ ਲਓ, ਇਹ ਜਿਹੀ ਰਹਿਣਾ ਬਾਈ ਇਹਨੇ ਹਨਾ।
ਹਾਂ,
ਤੇ ਗੱਲਬਾਤ ਕਰੀਏ ਬਾਈ ਆਪਾਂ ਅਗਲੀ ਦੀ, ਇਹਦੀ ਕੀ ਡਿਟੇਲ ਆ?
ਇਹ ਵੱਛੀ ਦੂਜੇ ਸੂਏ ਸੂੰਦੀ ਆ ਭਾਈ, ਜਿਹਨੂੰ ਆਪਾਂ ਮੀਣੀ ਕਹਿ ਦਿੰਦੇ ਆ ਜਾਂ ਚੱਪੀ ਕਹਿ ਦਿੰਦੇ ਆ, ਉਹ ਚੀਜ਼ ਆ।
ਠੀਕ ਆ ਬਾਈ, ਉਹ ਚੀਜ਼ ਆ ਹਨਾ।
ਹਾਂ, ਦਿਨ ਤਿਆਰ ਆ, ਸੀਲ ਬਹੁਤ ਆ, ਸੀਲ ਜਿਵੇਂ ਮਰਜ਼ੀ ਐ।
ਤੇ ਦਿਨ ਬਾਈ ਕਿੰਨੇ ਲੈਂਦੀ ਹੈ? ਦਿਨ ਤਿਆਰ ਆ ਹਨਾ, ਬਿਲਕੁਲ। ਠੀਕ ਆ ਬਾਈ। ਉਹ ਵੀ ਬਾਈ ਜਿਵੇਂ ਆਪਾਂ ਕਹੀਏ ਜਾਨ ਚ ਬਹੁਤ ਆ ਹਨਾ। ਆਹ ਦੇਖ ਲਓ ਤੁਸੀਂ, ਥਣ ਵੀ ਬਹੁਤ ਸੋਹਣਾ ਮੋਟਾ ਲੱਗਿਆ ਹੋਇਆ ਹਨਾ।
ਸਾਰੀ ਬਾਹਲੀ ਚੰਗੀ ਆ ਯਾਰ, ਪਸ਼ੂ ਮੀਣਾ ਹੋਇਆ ਘਰੇ ਊਂ ਵੀ।
ਹਾਂ ਲੈ ਬਾਈ ਤੋਰੀ ਕਰਾਂ। ਇਹ ਸੂਆ ਇਹਦਾ ਦੂਜਾ ਦੱਸਿਆ, ਪਹਿਲੇ ਸੂਏ ਕੀ ਦੱਸਿਆ ਮਾਲਕਾਂ ਨੇ ਬਾਈ?
ਰੀਜਨਲ ਦੂਜਾ ਸੂਆ ਵੱਛੀ ਆ ਜੀ, ਅਠਾਰਾਂ ਲੀਟਰ ਦੁੱਧ ਦਿੱਤਾ ਬਲੂਨ ਵੱਛੀ ਨੇ।
ਅਠਾਰਾਂ ਲੀਟਰ ਬਾਈ ਕਹਿੰਦਾ ਪਹਿਲੇ ਸੂਏ ਦਿੱਤਾ। ਬਾਕੀ ਇਸ ਸੂਏ ਦੀ ਬਾਈ ਹਰੇਕ ਜਾਨਵਰ ਦੀ ਮੈਂ ਵੀ ਬਾਰ-ਬਾਰ ਤੁਹਾਨੂੰ ਕਹਿੰਦਾ ਉਹਨਾਂ ਦੀ ਆਪਦੀ ਸਮਝ ਦੇ ਨਾਲ ਦੁੱਧ ਜਿਹੜਾ ਲੈਣਾ ਹੁੰਦਾ, ਕਿਉਂਕਿ ਅਗਲੇ ਨੇ ਗਾਂਹ ਖਰੀਦੀ ਹੁੰਦੀ, ਅਗਲੇ ਨੇ ਉਸ ਹਿਸਾਬ ਦੇ ਨਾਲ ਦੁੱਧ ਦੱਸਣਾ ਵਾ। ਅੰਦਾਜ਼ਾ ਕਰਦਾ ਤੇ ਇਹਦਾ ਕਿੰਨਾ ਦੇਣਾ ਚਾਹੀਦਾ ਇਹਨੂੰ?
ਅਠਾਰਾਂ ਹੀ ਇਹ ਪਿਓ ਬਾਹਠ ਦੀ ਹੋਈ, ਇਹ ਚੱਕੋ ਮੁੱਲ ਤਾਂ ਇਹਦਾ ਪੈਂਹਠ ਕਰਨਾ ਹੀ, ਪਾ ਇੱਕ ਹੀ ਰੱਖ।
ਲਓ ਵੀ ਮਿੱਤਰੋ, ਬਾਹਠ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਆ। ਆਰਡਰ ਢਾਂਚਾ ਬਹੁਤ ਚੰਗਾ, ਕਿਸੇ ਨੇ ਕੱਲੀ ਕੈਰੀ ਵੀ ਰੱਖਣੀ ਆ ਉਹਦੇ ਲਈ ਬਹੁਤ ਜ਼ਿਆਦਾ ਚੰਗੀ ਸਾਬਤ ਹੋਣ ਵਾਲੀ ਆ।
ਆਫਰਾਂ ਲਾ ਦਈਏ ਅਖੀਰ ਤੇ ਜਾ ਕੇ ਯਾਰ, ਕੋਈ ਆਏ ਨਾ ਕਵੇ, ਆਏ ਨਾ ਕੋਈ ਭੈਣ ਭਰਾ ਕਵੇ।
ਇੱਥੇ ਦੇਖੋ ਤੁਸੀਂ ਆਰਡਰ ਇਹਦਾ ਬਈ, ਅੱਜ ਵੱਡੀਆਂ ਸੀਗੀਆਂ ਤਾਂ ਬਾਹਲੇ ਪੈਸੇ ਮੰਗਣ ਲੱਗ ਗਏ।
ਇਹਦਾ ਮੁੱਲ ਅਠਾਹਠ ਕਰਨਾ ਸੀ, ਆ ਤਿੱਕੜੀ ਚ ਬਾਹਠ ਹੀ ਇਹਦਾ ਰੱਖ। ਵੱਛੀ ਦੋ ਦੰਦ ਵੱਛੀ ਆ, ਰੀਜਨਲ ਦੋ ਦੰਦ ਵੱਛੀ ਆ।
ਲਓ ਮਿੱਤਰੋ, ਸੂਆ ਬਾਈ ਇਹਦਾ ਸੂਆ
ਵੱਛੀ ਵੇਖੀ ਕੀ ਚੀਜ਼ ਆ, ਉਤਰੂਗੀ।
ਪਲੂਣ ਆ ਬਾਈ ਇਹ।
ਹਾਂ, ਪਲੂਣ ਦੋ ਦੰਦ ਵੱਛੀ ਆ।
ਹਾਂ, ਕਬੂਤਰੀ ਦੇ ਬੱਚੇ ਵਰਗੀ ਹੈ ਬਾਈ ਹਨਾ।
ਇਹ ਵੀ ਬਾਹਠ ਦੀ ਹੋਈ,
ਲਓ ਵੀ ਮਿੱਤਰੋ, ਇਹਨੇ ਇਹਦਾ ਕਿੰਨੇ ਕੁ ਦੁੱਧ ਦਾ ਅੰਦਾਜ਼ਾ ਬਾਈ
ਇਹ ਵੀ ਅਠਾਰਾਂ ਉੱਨੀ ਲੀਟਰ ਵੱਛੀ ਦੁੱਧ ਪਿਆਊਗੀ।
ਦੇਣਾ ਚਾਹੀਦਾ ਜਿਹੜੇ ਹਿਸਾਬ ਨਾਲ ਬਰੀਡ ਆ ਹਨਾ?
ਹਾਂ,
ਤੇ ਤੋਰੀ ਬਈ ਮਾੜੀ ਲੰਮੀ। ਇਹ ਗੁਰਦਿੱਤ ਕਿੰਨੇ ਦੀ ਦੇਣੀ ਆ?
ਇਹ ਵੀ ਬਾਹਠ ਦੀ ਹੋਈ ਯਾਰ, ਐ ਨਾ ਕੋਈ ਭੈਣ ਭਰਾ ਗੁੱਸੇ ਨਾ ਹੋਵੇ।
ਠੀਕ ਆ ਬਾਈ, ਇਹ ਵੀ ਬਾਹਠ ਹਜ਼ਾਰ ਦੀ ਤੁਹਾਨੂੰ ਮਿਲ ਜਾਣੀ ਆ। ਇੱਥੋਂ ਚੈੱਕ ਕਰ ਲਓ। ਇਹ ਵੀ ਜੇ ਕਿਸੇ ਬੰਦੇ ਨੇ ਕੱਲੀ ਕਰੀ ਰੱਖਣੀ ਆ, ਘਰੇ ਖੜੀ ਵੀ ਬਾਈ ਸੋਹਣੀ ਲੱਗਿਆ ਕਰੂਗੀ। ਉਹ ਤੁਸੀਂ ਚੈੱਕ ਕਰਕੇ ਦੇਖ ਲਓ, ਟੌਪ ਦਾ ਥਣ ਲੱਗਿਆ ਹੋਇਆ। ਆਹ ਦੇਖੋ, ਇਹ ਵੀ ਨਹੀਂ ਆ ਕੋਈ ਬਾਹਲਾ ਨਿੱਕਾ ਜਿਹਾ ਥਣ ਵੀ ਹੱਥ 'ਚ ਨਹੀਂ ਆਊਗਾ, ਪੂਰਾ ਐਨ ਹੱਥ ਦੀ ਚਵਾਈ ਕਰਨ ਵਾਲਾ ਥਣ ਆ। ਇਹ ਵੀ ਬਾਈ ਤਿਆਰ ਹੀ ਆ ਹਨਾ,
ਦਸ ਦਿਨ ਲੈ ਜੂ ਵੱਛੀ।
ਹਜੇ ਦਸ ਦਿਨ ਲੈਂਦੀ ਆ।
ਹਾਂ
ਬਾਕੀ ਤਿਆਰੀ ਦੇ ਵਿੱਚ ਬਾਈ ਹੁਣ ਵੀ ਬਹੁਤ ਸੋਹਣੀ ਆ।
ਹੂੰ
ਆ ਜਦੋਂ ਬਾਲ ਢਿੱਲਾਂ ਜੀਆਂ ਕੱਢ ਕੇ ਜਿੰਨੀਆਂ ਕਿ ਇੱਥੋਂ ਦੀ ਨਹੀਂ ਆ, ਤਾਂ ਇਹਨੇ ਆਰਡਰ ਆ ਬਾਈ ਜਮਾ ਨਾਲ ਲਾ ਜਾਣਾ ਹਨਾ।
ਐ ਉਹ ਭੈਣ ਭਰਾ ਐਂ ਖੁਸ਼ ਹੋ ਕੇ ਜਾਵੇ।
ਖੁਸ਼ ਹੋ ਕੇ ਇੱਕ ਵਾਰ ਹਨਾ ਲੋਕੇਸ਼ਨ ਤੇ ਮੋਬਾਈਲ ਨੰਬਰ ਦੁਬਾਰਾ ਬੋਲਦੀ, ਕਿਸੇ ਵੀ ਸੱਜਣ ਨੇ ਕੋਈ ਜਾਨਵਰ ਖਰੀਦਣਾ ਦਾ ਉਹਦੇ ਨਾਲ ਸੰਪਰਕ ਕਰਨਾ।
ਪਿੰਡ ਪਿੰਡ ਆਪਣਾ ਪਿੰਡ ਵੀਰ ਚੜੈਕਾ, ਜ਼ਿਲ੍ਹਾ ਆਪਣਾ ਮੋਗਾ ਏ, ਠੀਕ ਆ। ਤਹਿਸੀਲ ਵੀ ਆਪਾਂ ਨੂੰ ਮੋਗਾ ਪੈਂਦੀ। ਫੋਨ ਨੰਬਰ ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ। ਕੋਈ ਵੀ ਜਿੰਨੇ ਵੀ ਡੰਗਰ ਖੜੇ ਆ ਹਨਾ, ਸਾਰੇ ਡੰਗਰ ਆਪਣੇ ਬਈ ਲਏ ਵੇ ਆ। ਜੇ ਕੋਈ ਭਾਰ ਕੱਢਦੀ ਹੋਵੇ ਅਗਲੇ ਦੇ ਘਰ ਦੀ ਗਾਰੰਟੀ ਹੋਊਗੀ, ਜੇ ਕੋਈ ਆਨਲਾਈਨ ਮੰਗਾਉਂਦਾ ਥਣਾਂ ਦੀ ਗਾਰੰਟੀ ਹੋਊਗੀ, ਠੀਕ ਆ। ਜਿਹੜਾ ਦੁੱਧ ਆ ਬਈ ਉਹ ਅਗਲੇ ਨੇ ਆਪਦੀ ਸੇਵ ਨਾਲ ਲਿਆ, ਸਾਨੂੰ ਜਿਵੇਂ ਗਾਂਹ ਦੱਸਤਾ ਉਵੇਂ ਅਸੀਂ ਦੱਸਤਾ, ਠੀਕ ਹੈ ਨਾ।
ਠੀਕ ਹੈ ਬਾਈ, ਤੇ ਆਪਦੀ ਤਸੱਲੀ ਅਗਲਾ ਕਰਕੇ ਲੈ ਕੇ ਜਾਵੇ ਹਨਾ,
ਹਾਂ, ਜਿਹੜੀ ਸੂਈ ਗਾਂ ਏ, ਜਿੰਨਾ ਉਹਦਾ ਦੁੱਧ ਦੱਸਿਆ ਹੋਊਗਾ, ਜਿੰਨਾ ਘਰੇ ਹੋਊਗਾ, ਉਹਦੀ ਗਾਰੰਟੀ ਹੋਊ, ਆਪਣਾ ਹੱਥ ਨਾ ਲਾਵੇ।
ਹੱਥ ਨਾ ਲਾਵੇ। ਠੀਕ ਹੈ, ਗਾਂ ਅਗਲੇ ਦੀ ਆਪਦੀ ਸੇਵਾ ਬਾਈ ਹਨਾ।
ਹਾਂ ਹਾਂ
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਸਾਰੇ ਜਾਨਵਰਾਂ ਦੇ ਵਿੱਚੋਂ ਕੋਈ ਵੀ ਜਾਨਵਰ ਖਰੀਦਣ ਦਾ ਤੁਹਾਡਾ ਵਿਚਾਰ ਬਣਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ। ਹਾਂ, ਤਸੱਲੀ ਬਾਈ ਨੇ ਵੀ ਠੋਕ ਕੇ ਕਿਹਾ ਬਾਈ ਤੁਸੀਂ ਖੁਦ ਆਪਦੇ ਪੱਧਰ ਤੇ ਕਰਕੇ ਖਰੀਦਣੀ ਆ। ਆਪਾਂ ਵੀ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਕੋਈ ਵੀ ਜਾਨਵਰ ਖਰੀਦਦੇ ਆ, ਉਹਦੀ ਤਸੱਲੀ ਤੁਸੀਂ ਖੁਦ ਕਰਨੀ ਆ, ਕਿਉਂਕਿ ਬਾਈ ਹੁਣਾਂ ਦੇ ਰੇਟ ਬਿਲਕੁਲ ਜਾਇਜ਼ ਆ। ਜਾਇਜ਼ ਰੇਟ ਦੇ ਵਿੱਚ ਜਦੋਂ ਵੀ ਤੁਸੀਂ ਕੋਈ ਜਾਨਵਰ ਖਰੀਦਦੇ ਆ, ਕਈ ਵਾਰੀ ਅਗਲਾ ਕਾਹਲੀ ਕਰਦਾ ਖਰੀਦਣ ਲੱਗਿਆ, ਕਿਉਂਕਿ ਬਾਈ ਨੇ ਤਾਂ ਖਾਸ ਤੌਰ ਤੇ ਇਹੀ ਗੱਲ ਕਹੀ ਵੀ ਕਿਸੇ ਵੀ ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਬਈ ਸਾਡੇ ਫਾਰਮ ਤੋਂ ਆ ਕੇ ਕਰਕੇ ਲੈ ਕੇ ਜਾਓ। ਬਾਕੀ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਆਪਣੀ ਗਾਰੰਟੀ ਆ, ਉਹ ਆਪਾਂ ਠੋਕ ਕੇ ਦਿੰਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।